ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ। ਵੈਸੇ ਤਾਂ ਮੇਰਾ ਨਾਮ ਅੰਜੀ ਕਿਮ ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ 19 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਨਹੀਂ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਮੈਂ ਪਤਾ ਨਹੀਂ ਜੀ ਬਸ ਸਹੁਰੇ ਘਰੋਂ ਮੈਂ ਘਰੇ ਰਹਿੰਦੀ ਸੀ ਜੀ ਤੇ ਮੇਰਾ
ਇਹ Punjab ਰਹਿੰਦੇ ਸੀ ਜੀ ਇਹ ਵੀ ਪਹਿਲਾਂ।
ਤੇ
ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਹਾਂਜੀ ਹਾਂਜੀ।
ਹਾਂਜੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ।
ਇਹ ਪਿਓਰ ਪੰਜਾਬੀ ਬੋਲਦੇ ਆ
ਬਹੁਤ ਵਧੀਆ
ਬਹੁਤ ਵਧੀਆ ਲੱਗਿਆ ਜੀ
ਜੀ ਪਿਓਰ ਪੰਜਾਬੀ।
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ ਵਧੀਆ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ ਸਾਊਥ ਕੋਰੀਆ ਬਾਰੇ ਅਹ, ਦਿਖਾਉਂਦੀ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ
ਵੈਸੇ ਤਾਂ ਮੇਰਾ ਨਾਮ ਅੰਜੀ ਕਿਮ ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ 19 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਨਹੀਂ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਇਹ ਇਹ Punjab ਰਹਿੰਦੇ ਸੀ ਜੀ ਇਹ ਵੀ ਪਹਿਲਾਂ।
ਮੈਂ ਪਤਾ ਨਹੀਂ ਜੀ ਬਸ ਸਹੁਰੇ ਘਰੋਂ ਮੈਂ ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਤੇ
ਹਾਂਜੀ ਹਾਂਜੀ।
ਹਾਂਜੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ।
ਇਹ ਪਿਓਰ ਪੰਜਾਬੀ ਬੋਲਦੇ ਆ
ਬਹੁਤ ਵਧੀਆ
ਬਹੁਤ ਵਧੀਆ ਲੱਗਿਆ ਜੀ
ਜੀ ਪਿਓਰ ਪੰਜਾਬੀ।
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ ਵਧੀਆ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ ਸਾਊਥ ਕੋਰੀਆ ਬਾਰੇ ਅਹ, ਦਿਖਾਉਂਦੀ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you ਹਾਂਜੀ ਮੈਂ ਅ, ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ
ਵੈਸੇ ਤਾਂ ਮੇਰਾ ਨਾਮ ਅੰਜੀ ਕਿਮ ਆ ਕੋਰੀਅਨ ਨਾਮ ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ ਤੇ ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਤੇ ਸਾਨੂੰ ਵੀ 20 ਸਾਨੂੰ 20 20 ਸਾਲ ਹੋ ਗਏ 19 20 ਸਾਲ ਤੇ ਵਿਆਹ ਨੂੰ 18 ਸਾਲ।
ਤੇ ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ ਤੁਹਾਨੂੰ ਮਿਲ ਕੇ ਜੀ।
ਨਹੀਂ ਇੰਨੀ ਵਧੀਆ ਪੰਜਾਬੀ ਕਿੱਥੋਂ ਸਿੱਖੀ ਹੈ?
ਇਹ ਇਹ Punjab ਰਹਿੰਦੇ ਸੀ ਜੀ ਇਹ ਵੀ ਪਹਿਲਾਂ।
ਮੈਂ ਪਤਾ ਨਹੀਂ ਜੀ ਬਸ ਸਹੁਰੇ ਘਰੋਂ ਮੈਂ ਘਰੇ ਰਹਿੰਦੀ ਸੀ ਜੀ ਤੇ ਮੇਰਾ ਸੱਸ ਸਹੁਰੇ ਨੇ ਸਿਖਾਇਆ ਨੇ ਮੈਨੂੰ।
ਤੇ
ਹਾਂਜੀ ਹਾਂਜੀ।
ਹਾਂਜੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ ਘਰ ਵਾਲਾ ਸਾਰਾ ਪਤਾ
ਘਰ ਵਾਲਾ ਸਭ ਪਤਾ ਹੀ ਇਹਨਾਂ ਨੂੰ।
ਹਾਂਜੀ ਸਭ ਕੁਝ ਪਤਾ ਜੀ ਮੈਨੂੰ।
ਦਰਾਣੀ ਜੀ ਦਰਾਣੀ ਜਠਾਣੀ।
ਹਾਂਜੀ ਹਾਂਜੀ ਹਾਂਜੀ
ਅੱਛਾ ਵੈਰੀ ਗੁੱਡ।
ਇਹ ਪਿਓਰ ਪੰਜਾਬੀ ਬੋਲਦੇ ਆ
ਬਹੁਤ ਵਧੀਆ
ਬਹੁਤ ਵਧੀਆ ਲੱਗਿਆ ਜੀ
ਜੀ ਪਿਓਰ ਪੰਜਾਬੀ।
ਬਹੁਤ ਕਮ
ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲ ਦਿੰਦੇ ਨੇ।
ਇਹ ਬਹੁਤ ਵਧੀਆ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ YouTube 'ਚ ਚੜਾਉਂਦੀ ਹਾਂ ਜੀ ਸਾਊਥ ਕੋਰੀਆ ਬਾਰੇ ਅਹ, ਦਿਖਾਉਂਦੀ ਹਾਂ ਜੀ ਸਾਰਾ ਕੁਝ ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ
Thank you thank you.
ਧੰਨਵਾਦ ਜੀ ਬਹੁਤ ਬਹੁਤ।